ਮਾਲਾ ਇਹਦੇ ਘਰ ਚੰਦੂ ਝੂਠ ਬੋਲਦਾ, ਬਿਧੀ ਚੰਦ ਆਖੇ ਸ਼ਾਹ ਨੂੰ।
ਮਾਲਾ ਇਹਦੇ ਘਰ ਚੰਦੂ ਝੂਠ ਬੋਲਦਾ, ਬਿਧੀ ਚੰਦ ਆਖੇ ਸ਼ਾਹ ਨੂੰ।
ਮਾਲਾ ਗੁਰਾਂ ਕੋਲੋਂ ਮੰਗੀ ਸ਼ਾਹ ਨੇ ਬੋਲ ਜੀ।
ਮਾਲਾ ਗੁਰਾਂ ਕੋਲੋਂ ਮੰਗੀ ਸ਼ਾਹ ਨੇ ਬੋਲ ਜੀ।
ਗੁਰਾਂ ਕਿਹਾ ਸਾਡੀ ਮਾਲਾ ਚੰਦੂ ਕੋਲ ਜੀ।
ਗੁਰਾਂ ਕਿਹਾ ਸਾਡੀ ਮਾਲਾ ਚੰਦੂ ਕੋਲ ਜੀ।
ਪਾਪ ਕੰਬੇ ਚੰਦੂ ਰਿਹਾ ਵੇ ਸਕੋਲ ਜੀ।
ਪਾਪ ਕੰਬੇ ਚੰਦੂ ਰਿਹਾ ਵੇ ਸਕੋਲ ਜੀ।
ਕਹਿੰਦਾ ਇਹ ਝੂਠ ਪਾਰੇ ਵਾਂਗੂ ਡੋਲਦਾ,
ਬਿਧੀ ਚੰਦ ਆਖੇ ਸ਼ਾਹ ਨੂੰ। ਮਾਲਾ ਇਹਦੇ ਘਰ ਚੰਦੂ ਝੂਠ ਬੋਲਦਾ, ਬਿਧੀ ਚੰਦ ਆਖੇ ਸ਼ਾਹ ਨੂੰ।
ਚੰਦੂ ਕਹਿੰਦਾ ਛੇਵੇਂ ਪੀਰ ਝੂਠ ਕਹਿੰਦੇ ਐ।
ਚੰਦੂ ਕਹਿੰਦਾ ਛੇਵੇਂ ਪੀਰ ਝੂਠ ਕਹਿੰਦੇ ਐ।
ਹੈ ਨੀ ਮੇਰੇ ਕੋਲ ਇਹ ਤਾਂ ਵੈਰ ਲੈਂਦੇ ਐ।
ਓਏ ਨੀ ਮੇਰੇ ਕੋਲ ਇਹ ਤਾਂ ਵੈਰ ਲੈਂਦੇ ਐ, ਮੇਰੇ ਕੋਲ ਇਹ ਤਾਂ ਵੈਰ ਲੈਂਦੇ ਐ।
ਬਿਧੀ ਚੰਦ ਸੁਣ ਕੇ ਨਾ ਸ਼ਾਂਤ ਰਹਿੰਦੇ ਐ।
ਬਿਧੀ ਚੰਦ ਸੁਣ ਕੇ ਨਾ ਸ਼ਾਂਤ ਰਹਿੰਦੇ ਐ।
ਉੱਠ ਕੇ ਤੇ ਚੰਦੂ ਵਾਲੇ ਪਾਜ ਖੋਲਦਾ,
ਬਿਧੀ ਚੰਦ ਆਖੇ ਸ਼ਾਹ ਨੂੰ। ਮਾਲਾ ਇਹਦੇ ਘਰ ਚੰਦੂ ਝੂਠ ਬੋਲਦਾ, ਬਿਧੀ ਚੰਦ ਆਖੇ ਸ਼ਾਹ ਨੂੰ।
ਆਓ ਗੁਰੂ ਪੰਜਵਾਂ ਇਹਨਾਂ ਜਾਂ ਕਾਬੂ ਕਰ ਲਿਆ, ਗੁਰੂ ਪੰਜਵਾਂ ਇਹਨਾਂ ਜਾਂ ਕਾਬੂ ਕਰ ਲਿਆ।
ਗੁਰੂ ਪੰਜਵਾਂ ਇਹਨਾਂ ਜਾਂ ਕਾਬੂ ਕਰ ਲਿਆ।
ਕਹਿਰ ਢਾਉਣ ਦਾ ਇਰਾਦਾ ਦਿਲ ਧਰ ਲਿਆ।
ਕਹਿਰ ਢਾਉਣ ਦਾ ਇਰਾਦਾ ਦਿਲ ਧਰ ਲਿਆ।
ਮਾਲਾ ਸਣੇ ਸਭ ਕੁਝ ਇਹਨੇ ਹਰ ਲਿਆ।
ਮਾਲਾ ਸਣੇ ਸਭ ਕੁਝ ਇਹਨੇ ਹਰ ਲਿਆ।
ਅੱਖੀਂ ਵੇਖਿਆ ਗਵਾਹ ਮੈਂ ਹਾਂ ਕੋਲ ਦਾ,
ਬਿਧੀ ਚੰਦ ਆਖੇ ਸ਼ਾਹ ਨੂੰ। ਮਾਲਾ ਇਹਦੇ ਘਰ ਚੰਦੂ ਝੂਠ ਬੋਲਦਾ, ਬਿਧੀ ਚੰਦ ਆਖੇ ਸ਼ਾਹ ਨੂੰ।
ਸ਼ਾਂਤੀ ਦੇ ਸਰੂਪ ਦੇਗ ਚ ਉਬਾਲੇ ਸੀ।
ਸ਼ਾਂਤੀ ਦੇ ਸਰੂਪ ਦੇਗ ਚ ਉਬਾਲੇ ਸੀ।
ਪੈ ਗਏ ਰੋਮ ਰੋਮ ਗੁਰੂ ਜੀ ਦੇ ਛਾਲੇ ਸੀ।
ਉਹ ਪੈ ਗਏ ਰੋਮ ਰੋਮ ਗੁਰੂ ਜੀ ਦੇ ਛਾਲੇ ਸੀ।
ਫੇਰ ਇਹਨੇ ਤੱਤੀ ਤਵੀ ਤੇ ਬਹਾਲੇ ਸੀ।
ਫੇਰ ਇਹਨੇ ਤੱਤੀ ਤਵੀ ਤੇ ਬਹਾਲੇ ਸੀ।
ਏਦਾਂ ਵੇਖਿਆ ਸਿਦਕ ਸੀ ਅਡੋਲ ਦਾ,
ਬਿਧੀ ਚੰਦ ਆਖੇ ਸ਼ਾਹ ਨੂੰ। ਮਾਲਾ ਇਹਦੇ ਘਰ ਚੰਦੂ ਝੂਠ ਬੋਲਦਾ, ਬਿਧੀ ਚੰਦ ਆਖੇ ਸ਼ਾਹ ਨੂੰ।
ਥੱਲੇ ਤਵੀ ਸੀਸ ਉੱਤੇ ਰੇਤਾ ਸਾੜਦਾ।
ਥੱਲੇ ਤਵੀ ਸੀਸ ਉੱਤੇ ਰੇਤਾ ਸੜਦਾ।
ਥੱਲੇ ਤਵੀ ਸੀਸ ਉੱਤੇ ਰੇਤਾ ਸਾੜਦਾ।
ਸੁਣ ਸੁਣ ਕੇ ਜਮਾਨਾ ਹੈ ਸੀ ਕਾੜਦਾ।
ਸੁਣ ਸੁਣ ਕੇ ਜਮਾਨਾ ਹੈ ਸੀ ਕਾੜਦਾ।
ਹਿੱਲੀ ਧਰਤੀ ਅੰਬਰ ਹੈ ਸੀ ਰੜਦਾ।
ਹਿੱਲੀ ਧਰਤੀ ਅੰਬਰ ਹੈ ਸੀ ਰੜਦਾ।
ਇਹ ਪੱਥਰ ਦਿਲ ਵੇਸ ਰਿਹਾ ਘੋਲਦਾ।
ਬਿਧੀ ਚੰਦ ਆਖੇ ਸ਼ਾਹ ਨੂੰ, ਮਾਲਾ ਇਹਦੇ ਘਰ ਚੰਦੂ ਝੂਠ ਬੋਲਦਾ। ਬਿਧੀ ਚੰਦ ਆਖੇ ਸ਼ਾਹ ਨੂੰ।
ਓ ਬੰਦੇ ਕੱਲ ਹੋ ਬੰਦੇ ਕੱਲ ਸ਼ਾਹ ਨੇ ਮਾਲਾ ਮੰਗਵਾਈ ਸੀ।
ਬੰਦੇ ਕੱਲ ਸ਼ਾਹ ਨੇ ਮਾਲਾ ਮੰਗਵਾਈ ਸੀ।
ਦੋਸ਼ੀ ਰੋਵੇ ਚੰਦੂ ਬੈਠਾ ਨੀਵੀਂ ਪਾਈ ਸੀ।
ਉਹ ਦੋਸ਼ੀ ਰੋਵੇ ਚੰਦੂ ਬੈਠਾ ਨੀਵੀਂ ਪਾਈ ਸੀ। ਰੋਵੇ ਚੰਦੂ ਬੈਠਾ ਨੀਵੀਂ ਪਾਈ ਸੀ।
ਛੇਵੇਂ ਗੁਰਾਂ ਅੱਗੇ ਝੁਕੀ ਸਭ ਸ਼ਾਹੀ ਸੀ।
ਛੇਵੇਂ ਗੁਰਾਂ ਅੱਗੇ ਝੁਕੀ ਸਭ ਸ਼ਾਹੀ ਸੀ।
ਫੜੋ ਦੋਸ਼ੀ ਜਹਾਂਗੀਰ ਸੱਚ ਤੋਲਦਾ।
ਬਿਧੀ ਚੰਦ ਆਖੇ ਸ਼ਾਹ ਨੂੰ, ਮਾਲਾ ਇਹਦੇ ਘਰ ਚੰਦੂ ਝੂਠ ਬੋਲਦਾ। ਬਿਧੀ ਚੰਦ ਆਖੇ ਸ਼ਾਹ ਨੂੰ।
ਉਹ ਬਿਧੀ ਚੰਦ ਪਾ ਕੇ ਮਸਤਾ ਇਸ਼ਾਰੇ ਨੂੰ।
ਬਿਧੀ ਚੰਦ ਪਾ ਕੇ ਮਸਤਾ ਇਸ਼ਾਰੇ ਨੂੰ। ਬਿਧੀ ਚੰਦ ਪਾ ਕੇ ਮਸਤਾ ਇਸ਼ਾਰੇ ਨੂੰ।
ਇੱਕਦਮ ਢਾਲਿਆ ਚੰਦੂ ਬਦਕਾਰੇ ਨੂੰ।
ਇੱਕਦਮ ਢਾਲਿਆ ਚੰਦੂ ਬਦਕਾਰੇ ਨੂੰ।
ਵੈੜੇ ਵਾਂਗੂ ਨੱਥ ਲਿਆ ਹਥਿਆਰੇ ਨੂੰ। ਵੈੜੇ ਵਾਂਗੂ ਨੱਥ ਲਿਆ ਹਥਿਆਰੇ ਨੂੰ।
ਵੈੜੇ ਵਾਂਗੂ ਨੱਥ ਲਿਆ ਹਥਿਆਰੇ ਨੂੰ।
ਮਰੂ ਚੰਦੂ ਹੁਣ ਜਿੰਦ ਨੂੰ ਵਿਰੋਲਦਾ।
ਬਿਧੀ ਚੰਦ ਆਖੇ ਸ਼ਾਹ ਨੂੰ, ਮਾਲਾ ਇਹਦੇ ਘਰ ਚੰਦੂ ਝੂਠ ਬੋਲਦਾ। ਬਿਧੀ ਚੰਦ ਆਖੇ ਸ਼ਾਹ ਨੂੰ।